ਸਤਿ ਸ੍ਰੀ ਅਕਾਲ ਜੀ। ਆਪਾਂ ਤਾਜ ਸਿੰਘ।
ਹੈ?
ਤਾਜ ਸਿੰਘ ਹਾਂ।
ਤਾਜ ਸਿੰਘ।
ਹਾਂਜੀ।
ਤੇ ਆਹ ਬੋਚਾ ਧੁੱਪਾ ਖਲੋਤਾ, ਦੱਸ ਵਿਆਹ ਤੇ ਆਇਆ, ਗੁਰੂ ਘਰ ਦੀ ਸੇਵਾ ਕਰਨ ਆਇਆ ਨਾ ਓਏ। ਵਾਹ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ, ਨਵਾਂ ਏਸੀ ਲੱਗ ਗਿਆ ਕਹਿੰਦੇ ਤਾਬਿਆਂ ਦੇ ਅੰਦਰ। ਤੇ ਉਧਰ ਹੈਪੀ ਵੀਰ ਕਹਿੰਦੇ ਬਹੁਤ ਤੰਗ ਹੋਣ ਡਿਆ, ਪਾਣੀ ਨਹੀਂ ਬਹੁਤਾ ਆਉਣ ਡਿਆ।
ਕਿੰਨੀ ਬੁਰੀ ਹਾਲਤ।
ਉਹ ਰਹਿਣ ਦੇ, ਛੱਡ ਦੇ, ਗਰੀਬ ਤੋਂ ਅੱਗੇ ਉੱਡਿਆ ਨਹੀਂ ਜਾਣ ਡਿਆ। ਹੋਰ ਅੱਛਾ, ਇਹ ਵੀ ਦੱਸ ਦਈਏ।
ਸਾਢੇ ਅੱਠ ਬਜਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਬਾਈ ਜੀ ਕਰਨ ਲੱਗੇ ਆ ਜੀ ਫੇਰ Gurdwara sahib ਦੀ ਧਵਾਈ। ਲੱਗੇ ਆ ਜੀ Gurdwara sahib ਦਾ ਦਰਬਾਰ ਧੋਣ। ਮੈਨੂੰ ਵੀ ਕਹਿੰਦੇ ਫੋਨ ਕਰਤਾ ਹੈ ਮੁੰਡਿਆਂ ਨੇ, ਕਹਿੰਦੇ ਆ ਜਾ ਛੇਤੀ ਛੇਤੀ। ਤੇ ਮੈਂ ਕਿਹਾ ਚੱਲ ਅਸੀਂ ਵੀ ਜਾ ਕੇ ਵੀਡੀਓ ਬਣਾ ਲਈਏ, ਨਾਲੇ ਵਲੌਗ ਬਣਾ ਲਈਏ। ਲੈ ਆਹ ਕੁੜੀ ਵੀ ਸੇਵਾ ਕਰਨ ਡਈ ਹੈ, ਪਿੰਡ ਦੀ ਧੀ ਰਾਣੀ। ਆਹ ਇੱਧਰ ਵੀ ਪੋਚਾ ਫੇਰਿਆ ਜਾ ਰਿਹਾ। ਦੂਜੇ ਬੰਨੇ ਕਹਿੰਦੇ ਦਰਬਾਰ ਦੀ ਧਵਾਈ ਹੁੰਦੀ ਆ। ਮੌਕੇ ਤੇ ਦੱਸਦੇ, ਪਹਿਲਾਂ ਨਹੀਂ ਦੱਸਦੇ, ਬੰਦਾ ਪਹਿਲਾਂ ਆ ਕੇ ਵੀਡੀਓ ਬਣਾ ਲੇ। ਵਾਹ ਜੀ ਵਾਹ, ਵਾਹਿਗੁਰੂ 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 ਵਾਹਿਗੁਰੂ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਠੀਕ ਠਾਕ?
ਉਹ ਤਾਂ ਤਾਰਾਂ ਹੀ ਬਣੇ ਬਣੇ।
ਬਾਬਾ ਫੋਨ ਖੋਲਾ ਸਾਰਿਆਂ ਦੇ ਪਹਿਲਾਂ। ਹੋਰ ਕਰਤਾਰ ਵੀਰ ਠੀਕ ਠਾਕ? ਕਹਿੰਦੇ ਸਾਰੇ ਬੰਨੇ ਦਰਬਾਰ ਦੀ ਧਵਾਈ ਹੋ ਰਹੀ ਆ। ਇੱਧਰ ਵੀਰ ਜੀ ਹੋਣੀ ਨਾਲੀ ਫੜ ਕੇ ਖਲੋਤੇ ਆ, ਉਧਰ ਹੈਪੀ। ਧਿਆਨ ਨਾਲ ਵੀਰ, ਫਿਰ ਕਾਕੂ ਸਰਫ ਮਾਰਨ ਦਿਆ। ਸਵੇਰੇ ਪਾਠ ਆਰੰਭ ਕਰਨੇ ਸਵੇਰੇ ਸੱਤ ਆ ਜੀ। ਸੁਖਮਨ ਹੋਣੀ ਨਹੀਂ ਆਏ?
ਬਈ ਚੌਦਾਂ ਤਰੀਕ ਨੂੰ, ਚੌਦਾਂ ਜੂਨ ਨੂੰ ਸਾਡੇ ਗੁਰਦੁਆਰਾ ਸਾਹਿਬ ਬਾਬਾ ਜੱਗਾ ਸਾਹਿਬ ਜੀ ਸਾਲਾਨਾ ਜੋੜ ਮੇਲਾ ਨਜ਼ਦੀਕ ਆ ਰਿਹਾ ਏ। ਉਸੇ ਦੀ ਖੁਸ਼ੀ ਦੇ ਵਿੱਚ ਦਰਬਾਰ ਦੀ ਧਵਾਈ ਕੀਤੀ ਜਾ ਰਹੀ ਹੈ, ਦਰਬਾਰ ਧੋਤਾ ਜਾ ਰਿਹਾ
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਆਪਾਂ ਤਾਜ ਸਿੰਘ।
ਹੈ।
ਤਾਜ ਸਿੰਘ ਹਾਂਜੀ।
ਤਾਜ ਸਿੰਘ, ਤਾਜ ਸਿੰਘ ਦਾ ਪਹਿਲਾ ਵਲੌਗ ਆਇਆ।
ਪਹਿਲਾਂ ਨਹੀਂ, ਫਤਿਹ ਸਿੰਘ।
ਤੂੰ ਤੇਰਾ ਕੀ ਨਾਮ ਆ? ਫਤਿਹ ਸਿੰਘ।
ਨਹੀਂ, ਮੇਰਾ ਤੀਜਾ ਵਲੌਗ ਆ।
ਸੱਤ ਆਈ। ਤੀਜਾ ਵਾ?
ਆਹੋ, ਮੇਰਾ ਇੱਕ ਬਾਬੇ ਸਾਹਿਬ
ਤੀਜਾ ਕਿਹੜਾ ਵਾ?
ਮੇਰਾ ਵੀ ਤੀਜਾ ਹੀ ਆ।
ਦਿੱਤੇ, ਇੱਕ ਬਾਬੇ ਸਾਹਿਬ ਦਿੱਤੇ, ਇੱਕ ਬਰੰਟੇ ਵਾਲਾ ਤੇ ਇੱਕ ਆਹ ਤੀਜਾ ਹੈ, ਤੇ ਇੱਕ ਜਿਹਦਾ ਸਾਡਾ ਅੰਮ੍ਰਿਤਪਾਲ ਦਾ।
ਹਾਂ, ਅੱਛਾ, ਆਹ ਤੀਜਾ ਵਾ, ਠੀਕ ਹੈ। ਤੁਸੀਂ ਸੇਵਾ ਕਰੋ ਤੁਸੀਂ, ਹੁਣ ਮੇਰੇ ਵਲੌਗ ਲੱਗ ਆ ਗਏ। ਉਹ ਉੱਤੇ ਕੌਣ ਟੱਕਰੇ ਆ?
ਇਹ ਵਿੱਕੀ ਵੀਰ ਤੇ ਰਾਏ ਏਦਾਂ ਨਹੀਂ ਵੀਰ, ਉਹ ਲੱਕੜਾਂ ਵੱਢਣ ਦੇ।
ਉਹ ਕਰਨ ਦੇ ਆ। ਅੱਛਾ, ਠੀਕ ਆ, ਸੱਤ ਆ ਜੀ। ਤੇ ਇੱਧਰ ਦੂਜੇ ਬੰਨੇ ਕਹਿੰਦੇ ਬੀਬੀਆਂ ਪੋਚਾ ਫੇਰ ਰਹੀਆਂ, ਤੇ ਇੱਧਰ ਲੰਗਰ ਆ, ਲੰਗਰ ਹਾਲ ਦੀ ਤਿਆਰੀ ਹੋਣ ਡਈ ਸਾਰੀ, ਲੰਗਰ ਪ੍ਰਸ਼ਾਦਾ ਪਾਣੀ ਸੰਗਤਾਂ ਵਾਸਤੇ। ਤੇ ਦੂਜੀ ਸਾਈਡ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਇੱਧਰ ਸਾਡੇ Gurdwara sahib ਦਾ ਪੈ ਰਿਹਾ ਜੀ ਲੰਗਰ ਹਾਲ। ਇੱਧਰ ਲੰਗਰ ਹਾਲ ਦੀ ਹੋ ਰਹੀ ਤਿਆਰੀ। ਹੋਰ ਕਾਕੋ ਵੀਰ, ਇੱਧਰ ਲੰਗਰ ਹਾਲ ਦੀ ਤਿਆਰੀ ਹੋ ਰਹੀ ਆ। ਲਗਭਗ ਕੰਮ ਸਾਰਾ ਲੈਂਟਰ ਦੇ ਨਜ਼ਦੀਕ ਹੀ ਆ ਗਿਆ। ਉਹ ਪਰਲੀ ਸਾਈਡ ਦੀਵਾਨ ਹਾਲ ਆ ਤੇ ਉਧਰ ਰੇਤਾ ਵਗੈਰਾ ਸਮਾਨ ਸਾਰਾ ਪਿਆ ਵਾ। ਇੱਥੇ ਹੁਣ ਮੇਰੇ ਖਿਆਲ ਨਾਲ ਬੀਮ ਆਉਣਗੇ ਤੇ ਬਿਲਕੁਲ ਤਿਆਰੀ ਨਾਲ ਪ੍ਰਬੰਧ ਪੂਰਾ ਚੱਲ ਰਿਹਾ। ਕੱਲ ਨੂੰ ਕਰਨੇ ਆ ਜੀ ਸ੍ਰੀ ਅਖੰਡ ਪਾਠ ਸਾਹਿਬ ਆਰੰਭ। ਮੈਨੂੰ ਵੈਸੇ ਪਤਾ ਨਹੀਂ ਸੀ, ਪਰ ਇਹਨਾਂ ਨੇ ਫੋਨ ਕਰਤਾ, ਕਹਿੰਦੇ ਆ ਜਾ। ਮੈਂ ਕਿਹਾ ਜੀ ਚਲੋ ਆ ਜਾਂਦੇ, ਨਾਲੇ ਵੀਡੀਓ ਬਣਾ ਜਾਂਦੇ ਆ, ਕੋਈ ਗੱਲ ਨਹੀਂ। ਇਹ ਹੈ ਜੀ Gurdwara sahib ਦੀ ਇਮਾਰਤ। ਚਲੋ ਖੈਰ, ਮੈਂ ਫੇਰ ਚੱਲਦਾ ਦਰਬਾਰ ਦੇ ਅੰਦਰ। ਬਾਰੀਆਂ ਸਾਫ਼ ਕਰ ਰਹੇ ਆ ਸਰਫ ਮਾਰ ਮਾਰ ਕੇ। ਤੇ ਇੱਧਰ ਤੇ ਇੱਧਰ ਤੁਹਾਨੂੰ ਦਿਖਾਉਣ ਜਾ ਰਹੇ ਆ ਦੂਜੀ ਸਾਈਡ ਤੇ ਵੀਰ ਹੋਣੀ ਤਾਬੇ ਦੀ ਸੇਵਾ ਕਰ ਰਹੇ ਆ। ਮੇਰੇ ਖਿਆਲ ਨਾਲ ਪਾਣੀ ਨਹੀਂ ਆਉਂਦਿਆ। ਅੱਛਾ, ਚੱਲ ਕੋਈ ਨਹੀਂ, ਆ ਜਾਂਦਾ। ਤੇ ਇੱਧਰ ਰਹੇ ਆ ਜੀ ਵੀਰ ਹੋਣੀ ਤਾਬਿਆਂ ਦੀ ਸੇਵਾ ਕਰਦਾ, ਥੱਲੇ ਸਰਫ ਸਰਫ ਸਾਰੀ ਮਾਰੀ ਆ। ਤੇ ਆਹ ਬੋਚਾ ਤਪਾ ਖਲੋਤਾ, ਦੱਸ ਵਿਆਹ ਤੇ ਆਇਆ, ਗੁਰੂ ਘਰ ਦੀ ਸੇਵਾ ਕਰਨ ਆਇਆ ਨਾ ਓਏ। ਫਿਰ ਕੀ ਆ, ਡਰੀਦਾ ਨਹੀਂ ਹੁੰਦਾ। ਹੂੰ
ਤੂੰ ਕੀ ਕਰਨਾ ਇੱਥੇ?
ਵਾਹ ਜੀ ਵਾਹ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ, ਨਵਾਂ ਏਸੀ ਲੱਗ ਗਿਆ ਕਹਿੰਦੇ ਤਾਬਿਆਂ ਦੇ ਅੰਦਰ। ਵਾਹ ਜੀ ਵਾਹ, ਹੁਣ ਪਾਠੀਆਂ ਨੂੰ ਪਾਠ ਕਰਨਾ ਬਹੁਤ ਆਸਾਨ ਹੋਵੇਗਾ। ਤੇ ਉਧਰ ਹੈਪੀ ਵੀਰ ਕਹਿੰਦੇ ਬਹੁਤ ਤੰਗ ਹੋਣ ਦਿਆ, ਪਾਣੀ ਨਹੀਂ ਬਹੁਤਾ ਆਉਣ ਦਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਧਰ ਛੋਟੇ ਛੋਟੇ ਬੱਚੇ ਆ ਨਹੀਂ ਇਸ਼ਾਰੇ ਜੇ ਕਰਨੇ ਗੁਰੂ ਘਰ ਚ ਆ ਗਏ। ਮੈਂ ਨਹੀਂ ਵੀਡੀਓ ਬਣਾਉਣੀ ਫਿਰ ਤੁਹਾਡੀ, ਠੀਕ ਆ? ਆਹੋ, ਚਲੋ ਬਾਹਰ ਚੱਲੀਏ।
ਉਹ ਲੱਗਣਾ ਲੱਗਦਾ ਉਹ ਤੂੰ ਯਾਰ
ਪੂਰਾ ਤੂੰ ਵੀ ਚੜ ਜਾ, ਤਾਂ ਤਾਂ ਚੱਲ ਜਾ। ਇੱਕ ਦੇ ਸਾਧ ਸੰਗਤ ਜੀ, ਸਾਡੇ ਨਗਰ ਦੇ ਬੱਚੇ ਬੜੇ ਸ਼ੈਤਾਨ ਆ। ਕਹਿੰਦੇ ਸਾਰੇ ਕਹਿੰਦੇ ਅਸੀਂ ਵੀ ਤਾਬੇ ਜਾਣਾ ਵਾ। ਉਹ ਅੱਗੇ ਬਹੁਤ ਸਿੰਘ ਸਫਾਈ ਕਰਨ ਦੇ ਆ। ਪੁੱਠਾ ਨਾਂ ਲਈ ਜਾਂਦਾ ਕਿਸੇ ਦਾ, ਪੁੱਠਾ ਨਾਂ ਲਈ ਜਾਂਦਾ ਕਿਸੇ ਦਾ। ਓ ਨਾ, ਅੱਗੇ ਦੀਆਂ ਮੁਸ਼ੱਕਤਾਂ ਦੇ ਬਾਅਦ ਲੱਗਾ।
ਉਹ ਪੈਪ ਵੇਖ ਲਾਈ ਜਾਂਦੇ ਕਬੂਤਰ ਰੱਖ ਲਏ। ਇਹ ਟਾਂਗਾ ਹੀ ਬਣਾਤਾ ਈ,
ਸਿੱਧੀ ਸਿੱਧੀ ਬਾਤ ਹੀ ਇਹਨਾਂ ਵੇ।
ਇਹ ਟਾਂਗਾ ਹੀ ਬਣਾਤਾ ਈ।
ਉੱਪਰ ਉੱਪਰ ਵੀ ਜਾ ਜਾ ਲਈਦਾ ਵਾ, ਉੱਪਰ ਵੀ ਜਾ ਲਈਦਾ ਵਾ। ਉੱਪਰ ਜਾ ਕੇ ਆਉਣਾ ਮੈਂ, ਖਲੋ ਜਾ ਬਈ। ਹੁਣ
ਓਏ ਆ ਵੀਰਾ ਚੱਲੇ ਉੱਤੇ।
ਓਏ ਉੱਤੇ ਨਹੀਂ ਹੋਣਾ ਕਿਸੇ ਨੇ।
ਚਲੋ
ਹੁਣ ਤੁਹਾਨੂੰ ਦਿਖਾਉਣ ਜਾ ਰਿਹਾ ਵੀ ਉੱਪਰ ਦਾ ਵਿਊ। ਮੈਂ ਸੋਚਿਆ ਚੱਲ ਇੱਧਰ ਇੱਧਰ ਸੱਚਖੰਡ ਆ ਜੀ, ਪਹਿਲਾਂ ਮੱਥਾ ਟੇਕ ਲਈਏ। ਵਾਹ ਸੱਚਾ ਪਾਤਸ਼ਾਹ, ਕਿਰਪਾ ਕਰ ਦਾਤਿਆ।
ਵਾਹਿਗੁਰੂ।
ਟੇਕੋ ਟੇਕੋ ਮੱਥਾ ਟੇਕੋ, ਮੱਥਾ ਟੇਕੋ।
ਹੋਰ ਕੀ ਹੋ ਜਾਣਾ, ਹੋਰ ਕੀ ਹੋ ਜਾਣਾ, ਹੋਰ ਕੀ ਹੋ ਜਾਣਾ।
ਟੈਨ ਕੇ ਟੈਨ ਕੇ ਛੇਤੀ ਬਸ ਛੇਤੀ ਟੈਨ ਕੇ ਹੋਏ ਨੇ ਆਪਣੇ ਹੁਣ।
ਟੈਨ ਕੇ ਉਹ ਮੈਂ ਤੁਹਾਡੇ ਨਾਲ ਹੋਣਗੇ, ਜ਼ਰੂਰ ਹੋਣਗੇ।
ਹਾਂਜੀ, ਹੋਏ ਨੇ ਟੈਨ ਕੇ ਆਪਣੇ ਛੇਤੀ, ਕੋਈ ਗੱਲ ਨਹੀਂ।
ਆ ਵੀਰ ਰੰਗ ਕਰਦੇ ਹੋਏ, ਵੀਰ ਰੰਗ ਕਰਦੇ ਹੋਏ। ਸਿੱਧਾ ਕਰੋ ਵੀਰ ਨੂੰ ਵੀ ਦਿਖਾਓ।
ਤੇ ਤੇ ਇੱਧਰ
ਵੀਰ ਲਾਈਕ ਸਬਸਕ੍ਰਾਈਬ ਕਰ ਲਾਇਓ।
Gurdwara sahib ਦੀ ਇਮਾਰਤ ਨੂੰ ਰੰਗ ਹੁੰਦਿਆਂ
ਦੱਸ ਦੇ ਨਾ ਇੱਕ ਵਾਰੀ ਵੀਰ,
ਵੀਰ ਹੋਣੀ ਰੰਗ ਕਰਨ ਦਾ
ਇੱਕ ਵੀਰ ਓਏ ਉਹ ਤੇ ਵੀਰ ਦੇ ਹੱਥ ਨੇ
ਤੇ ਇੱਧਰ ਵੀਰ ਰੰਗ ਘੋਲਣ ਦਿਆ ਵਾ ਇਮਾਰਤ ਨੂੰ ਰੰਗ ਕਰਨ ਵਾਸਤੇ।
ਨਾ ਕਿੰਨਾ ਸੋਹਣਾ ਰੰਗ ਕਰ ਰਿਹਾ।
ਆ ਮੇਰੇ ਸਾਈਡ ਨੇ ਕਰਤਾ ਹਨਾ।
ਟੈਨ ਮਿਲੀਅਨ ਸਬਸਕ੍ਰਾਈਬ,
ਤੇ ਉਧਰ ਦੂਸਰੀ ਸਾਈਡ ਤੇ ਨੀਚੇ ਤੁਹਾਨੂੰ ਵਿਊ ਦਿਖਾ ਦਈਏ ਉੱਪਰੋਂ ਇੱਕ ਵਾਰ। ਸੰਗਤਾਂ ਬਹੁਤ ਹੀ ਸ਼ਰਧਾ ਨਾਲ ਸੇਵਾ ਕਰ ਰਹੀਆਂ, ਪੋਚਾ ਫੇਰਨ ਦੀਆਂ।
ਟੈਨ ਮਿਲੀਅਨ ਸਬਸਕ੍ਰਾਈਬ ਕਰਦੇ ਨੇ।
ਤੇ ਇੱਧਰ ਸਾਡੇ ਪਿੰਡ ਦਾ ਵਿਊ ਬਾਹਲਾ ਘੈਂਟ ਆਉਂਦਿਆ।
ਅਤੇ ਤੁਸੀਂ ਕੀ ਕਰਦੇ ਇੱਥੇ? ਕੀ ਕੀ ਕਹਿੰਦੇ ਟੈਨ ਮਿਲੀਅਨ ਸਬਸਕ੍ਰਾਈਬ ਵੇਖੀ। ਚੱਲ ਬੋਲ।
ਕੀ ਕਰਨਾ, ਕੀ ਕਰਨਾ ਤੁਸੀਂ?
ਡਨ ਕਾ ਸਬਸਕ੍ਰਾਈਬ, ਟੈਨ ਮਿਲੀਅਨ ਸਬਸਕ੍ਰਾਈਬ
ਸਬਸਕ੍ਰਾਈਬ
subscribe.
Subscribe ਕਰਾ ਦਾਂਗੇ ਨਹੀਂ
Dhillon Ram Rani vlog.
ਬਈ ਮਿੱਤਰੋ। ਮੈਨੂੰ ਲੱਗਣ ਦਿਆ ਕਿ ਜਿਵੇਂ ਨਾ ਆ ਦੂਰ ਦੂਰ ਤੱਕ ਬਾਹਲੀ ਕਹਿਰ ਚੜੀ ਜੀ ਆ, ਹਨੇਰੀ ਆਉਣ ਵਾਲੀ ਮੈਨੂੰ ਲੱਗਦੀ ਹਨਾ।
ਵੇਖੀ ਜਾ ਗਿਆ ਥੱਲੇ ਵੀ ਉੱਧਰ
ਤੇ ਇੱਧਰ ਵੀ ਸਾਡਾ ਪਿੰਡ
ਫਤਿਹ
Gurdwara sahib ਦੇ ਉੱਚੇ ਵਿਊ ਤੋਂ ਦਿਸਣ ਦਿਆ ਸਾਰਾ ਹੀ ਪਿੰਡ।
ਫਤਿਹ।
Gurdwara sahib ਸਾਡਾ ਕਹਿੰਦੇ ਸਾਰੇ ਪਿੰਡ ਨਾਲੋਂ ਉੱਚਾ ਵਾ। ਵੇਖੋ
ਆਂਟੀ ਗਾਲਾਂ ਕੱਢਦੀ ਹੋਈ ਸਾਨੂੰ ਥੱਲੇ।
ਅਤੀ ਫਤਿਹ
ਆਂਟੀ ਦਾ ਸੁਭਾਅ ਵਾਲਾ ਕੱਬਾ।
ਫਤਿਹ ਫਤਿਹ ਓਏ
ਨਾ ਨਾ ਰਹਿੰਦ ਕਰਨ ਦੇ ਸਾਨੂੰ ਸੇਵਾ ਹੈ।
ਕਰਨੇ ਮੈਂ ਵੀ ਅੱਗੇ ਕਰਕੇ ਆਇਆ।
ਤੇ ਕੱਲ ਨੂੰ ਕਹਿੰਦੇ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ।
ਕੱਲ ਵਾਹਿਗੁਰੂ।
ਤੇ ਹਾਂਜੀ ਹਾਂਜੀ
ਅਭੀ
ਇੱਕ ਵਾਰੀ ਹੋਰ ਸੱਤ ਆ ਜੀ। ਇੱਧਰ ਕਹਿੰਦੇ ਵੀਰ ਹੋਣੀ Gurdwara sahib ਦੀ ਇਮਾਰਤ ਨੂੰ ਰੰਗ ਕਰ ਰਹੇ ਆ, ਰੰਗ ਦੀ ਸੇਵਾ ਕਰ ਰਹੇ ਆ ਇੱਧਰ ਵੀਰ।
ਵੀਰ ਨੂੰ ਦਿਖਾ।
ਹਾਂਜੀ, ਤੇ ਇੱਧਰ ਦੂਸਰਾ ਵੀਰ ਵੀ ਸੇਵਾ ਕਰਨ ਦਿਆ ਏ। ਵੀਰ ਹੋਣੀ ਕਹਿੰਦੇ ਬਹੁਤ ਕਿਰਪਾ Gurdwara sahib ਦੇ ਬਾਬਾ ਜੱਗਾ ਸਾਹਿਬ ਜੀ ਦੀ ਸਾਡੇ ਤੇ, ਉਹ ਕਿਰਪਾ ਹੀ ਰੱਖਣ ਮਹਾਰਾਜ ਸਾਰਿਆਂ ਤੇ। ਤੇ ਉਧਰ ਵੀਰ ਵੀ ਕਰਨ ਦਿਆ ਏ ਸਫਾਈ।
ਕਰਾਈ ਢਿੱਲੋਂ ਮਾਲੂ ਵਾਲੀ ਵਾਲੇ, ਢਿੱਲੋਂ ਮਾਲੂ ਵਾਲੀ।
ਤੇ
ਇਹ ਕਿੰਦਰ ਵੀਰ ਦਾ ਵਲੌਗ
ਤੇ ਇੱਧਰ ਤੁਹਾਨੂੰ ਦਿਖਾਉਣ ਜਾ ਰਹੇ ਆ ਦੂਸਰੀ ਸਾਈਡ ਇੱਕ ਹੋਰ ਵੀਰ, ਉਹ ਵੀ Gurdwara sahib ਦੀ ਇਮਾਰਤ ਨੂੰ ਸੁੰਦਰ ਬਣਾ ਰਹੇ ਆ, ਰੰਗ ਪੇਂਟ ਕਰ ਰਹੇ ਆ,
ਨਹੀਂ ਦਿਖਾ ਦੇ।
ਫੁੱਲ ਬੂਟੀਆਂ ਬਹੁਤ ਸੋਹਣੀਆਂ ਬਣਾ ਰਹੇ ਆ, Gurdwara sahib ਦੀ ਸ਼ਾਨ ਦੇ ਵਿੱਚ ਵਾਧਾ ਹੋ ਸਕੇ। ਵੀਰਾਂ ਦਾ ਬਹੁਤ ਸੰਯੋਗ ਆ।
ਉਹ ਥੱਲੇ ਨੂਰ
ਹਾਂਜੀ,
ਥੱਲੇ ਉਹ ਦੁਆਣਾ
ਦੀਵਾਨ ਨਾਲ ਆਪਾਂ ਵਿਖਾਏ ਆ ਜੀ। ਹਾਂਜੀ, ਫਿਰ ਚੱਲ ਜਾਏ, ਕੋਈ ਗੱਲ ਨਹੀਂ, ਪੰਜ ਵਜੇ ਟਾਂਕੇ ਰੱਖੋ ਤੁਸੀਂ। ਤੇ ਇੱਧਰ ਮੇਰੇ ਨਾਲ ਵੀਰ ਹੋਣੀ ਸਾਰੇ ਮੇਰੇ ਵਲੌਗ ਬਣਾਉਣ ਦੇ ਵਿੱਚ ਬਹੁਤ ਸਹਾਇਤਾ ਕਰ ਰਹੇ ਆ, ਕਹਿੰਦੇ ਤੁਹਾਡੇ ਨਾਲ ਨਾਲ ਰਹਿੰਦੇ ਆ।
ਆ ਮਾਰ
ਦੋ ਤਿੰਨ ਜਣੇ ਉਹ ਆ।
ਬਿੱਲੋ ਮਾਲੂ ਵਾਲੀ ਆ ਗਏ। ਬਿੱਲੋ ਬਿੱਲੋ
ਆਹ ਬਿੱਲੋ ਆ ਗਿਆ ਏ, ਬਿੱਲੋ ਆ ਗਿਆ ਏ। ਬਿੱਲੋ ਵੀ ਵਲੌਗ ਵਿੱਚ ਆ ਗਿਆ ਤੇ ਬਿੱਲੋ ਵਲੌਗ ਦੀ ਸ਼ਾਨ ਵਧਾਉਂਦੇ ਆ।
ਕਹਿੰਦੇ ਚੌਲ ਥੋੜੇ ਥੱਲੇ ਲੱਗੇ ਹੋਏ ਸੀ, ਇਸ ਕਰਕੇ ਬਿੱਲੋ ਸਾਡਾ
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ,
ਕੀ ਮਰਿਆ ਟਿੱਕਾ ਪਿਆ ਏ। ਬਿੱਲੋ ਹੁਣਾਂ ਨੇ ਪਰ ਜਾਲੇ
ਸੇਕ ਥੋੜਾ ਵੱਧ ਗਿਆ ਤੇ ਚੌਲ ਥੱਲੇ ਲੱਗ ਗਏ।
ਗੋਲੇ ਮਰੇ ਪਏ ਹੁਣ। ਆਹ ਕੀ ਹੋ ਗਿਆ?
ਖੈਰ, ਇੱਧਰ ਤੁਹਾਨੂੰ ਦਿਖਾਉਣੇ ਆ ਜੀ ਇੱਧਰਲੀ ਸਾਈਡ ਤੋਂ ਪਿੰਡ ਦਾ ਵਿਊ।
ਹੱਥ ਨਾ ਲਾਈ। ਵੀਰ ਆਂਡੇ, ਕਿੰਦਰ ਵੀਰ, ਕਿੰਦਰ ਵੀਰ ਆਂਡੇ
ਆਂਡੇ ਸੱਚੀ ਗੱਲ ਆ, ਰਹਿਣ ਦੋ, ਢੱਕ ਦੇ, ਜਿਸ ਤਰ੍ਹਾਂ ਟੱਕੇ ਉਦਾਂ ਢੱਕ ਦੇ, ਢੱਕ ਨਹੀਂ ਰਹਿਣ ਦੇ, ਉਹ ਮਰੇ ਆ, ਮਰੇ ਕਬੂਤਰ, ਚੱਲ ਢੱਕ ਦੇ ਕਿਸੇ ਗਰੀਬ ਦਾ, ਉਹਦੇ ਹੀ ਹੋਣੇ ਫਿਰ, ਰਹਿਣ ਦੋ, ਉਹਦੇ ਹੀ ਹੋਣੇ ਜੇ,
ਇਹਨਾਂ ਨੂੰ ਉੱਤੇ ਬਾਲ ਗਏ। ਆ ਯਾ ਆ ਯਾ ਜਿੰਦਾ ਹੀ ਓਏ, ਉਹ ਜਿੰਦਾ ਹੀ ਓਏ। ਉਹ ਤੇ ਭਰਾਵਾ ਨਿਗਾਹ ਆਇਆ ਏ। ਅੱਖਾਂ ਵੇਖ ਵਾਲੀਆਂ ਖਰਾਬ ਹੋਈਆਂ ਅੱਖਾਂ।
ਰਹਿਣ ਦੇ, ਉਹਦੇ ਹੀ ਹੋਣੇ ਆ।
YouTube ਤੇ
YouTube ਤੇ। ਹਾਂਜੀ,
ਕੀ ਫੇਮਸ ਹੋ ਜਾਣੇ ਖਾਣੇ ਖਾ ਲਓ ਵਿਚਾਰੇ।
ਤੇ ਉਧਰ ਦੂਜੀ ਸਾਈਡ Gurdwara sahib ਦਾ ਵਿਊ ਬਹੁਤ ਘੈਂਟ ਆ ਰਿਹਾ। ਉਹ ਨਾ ਓਏ,
ਕਿੰਦਰ ਵੀਰ ਉਧਰ ਕਿੰਨੀ ਬੁਰੀ ਹਾਲਤ ਉਧਰ।
ਉਹ ਰਹਿਣ ਦੇ, ਛੱਡ ਦੇ, ਗਰੀਬ ਤੋਂ ਅੱਗੇ ਉੱਡਿਆ ਨਹੀਂ ਜਾਂਦਿਆ, ਹੋਰ ਫੜਨ ਦਿਆ। ਉਹ ਨਾ ਓਏ ਰਹਿਣ ਦੇ।
ਓਏ ਓਏ
ਉਹ ਵੇਖਿਆ, ਤੁਹਾਨੂੰ ਦੱਸਿਆ ਨਾ ਉਹਦੇ ਆਂਡੇ ਆ, ਚਲ ਗਿਆ ਨਾ ਫਿਰ ਉੱਥੇ।
ਉਹ ਹੀ ਆਂਦੇ ਸੀ।
ਕੋਈ ਗੱਲ ਨਹੀਂ, ਆਇਓ ਥੱਲੇ ਚੱਲੀਏ। ਦੱਸਤਾ ਚੈਨਲ
ਆਹੋ, Dhillon Maluwaliya ਵਲੌਗ।
ਢਿੱਲੋਂ ਕੱਲਾ ਮਾਲੂ ਵਾਲੀਆ ਵਾ, ਢਿੱਲੋਂ ਮਾਲੂ ਵਾਲੀਆ।
Dhillon Maluwaliya.
ਆਹੋ।
ਉਹ ਆਂਦੇ ਪਰੇ ਕਿਹੜਾ ਗਿਆ ਥੱਲੇ ਤੇ ਸੋਨੇ।
ਵੀ ਮੈਂ Gurdwara sahib ਦੀ ਸੇਵਾ ਤੇ ਚਲੋ ਜਿੰਨੀ ਵੀ ਆਪਣੇ ਤੋਂ ਹੁੰਦੀ ਆ, ਆਪਾਂ ਕਰੀਦੀ ਆ। ਬਾਕੀ ਆਪਾਂ Gurdwara sahib ਦੇ ਵਲੌਗ ਬਣਾ ਕੇ ਸੰਗਤਾਂ ਨੂੰ ਦਿਖਾਈਦੇ ਆ ਕਿ ਵੱਧ ਤੋਂ ਵੱਧ ਗੁਰ- ਗੁਰੂ ਘਰ ਜਾ ਕੇ ਸੇਵਾ ਕਰਿਆ ਕਰੋ, ਕਿਉਂਕਿ ਸੇਵਾ ਦਾ ਹੀ ਫਲ ਤੁਹਾਨੂੰ ਲੱਗਣਾ ਵਾ। ਤੇ ਜੇ ਤੁਸੀਂ ਜਾ ਕੇ ਸੇਵਾ ਨਹੀਂ ਜੇ ਕਰਦੇ ਤੇ ਤੁਸੀਂ ਉਤਰਾ ਹੀ ਆਉਂਦੇ ਤੇ ਫਿਰ ਫਿਰ ਤੁਹਾਡੇ ਸੇਵਾ ਕੀਤੇ ਦਾ ਕੋਈ ਐਡਾ ਫਾਇਦਾ ਨਹੀਂ ਹੁੰਦਾ।
ਆਵੇ ਵੀਰ ਕਟਾਉਣ ਲੱਗਿਆ ਸਾਡੇ ਆਡੀ
ਹਾਂਜੀ, ਕੀ ਕਰਨਾ?
ਕੱਢ ਕੇ ਅੰਦਰ ਸਾਡੇ ਅੱਠ ਬੈਂਡ ਆਈ।
ਚੈਨਲ? ਅੱਛਾ, ਇਹ ਵੀ ਦੱਸ ਦਈਏ।
ਮੈਂ ਕੰਦਰ ਦਾ ਹੋਵੇ ਕੀ ਕਰਦਾ, ਪਜਾਮਾ ਲਾਉਂਦਾ ਮੇਰਾ।
ਆਂਦਾ ਆਂਦਾ ਇਹ ਵੀ ਦੱਸ ਦੇ, ਅੱਠ ਬੈਂਡ ਆਏ। ਇਹਨਾਂ ਇਹਨਾਂ ਮੁੰਡਿਆਂ ਦੇ ਆ ਤੀਜਾ ਵਲੌਗ ਹੈ ਇਹਨਾਂ ਦਾ, ਇਹਦਾ ਮੁੰਡੇ ਦਾ। ਇਹਨਾਂ ਪਹਿਲਾਂ ਦੋ ਵਲੌਗ ਬਣੇ, ਇੱਕ ਉਹ ਗੁਰਦੁਆਰੇ ਬਣਿਆ ਸੀ ਤੇ ਇੱਕ ਇਹਨਾਂ ਦਾ ਬਰੰਟੇ ਖੇਡਦਿਆਂ ਦਾ, ਇਹਨਾਂ ਦਾ ਬਣਿਆ ਵਾ।
ਸਾਡਾ ਚੌਥਾ।
ਤੁਹਾਡਾ ਚੌਥਾ, ਚੌਥਾ ਕਿੱਧਰੋਂ ਆ ਗਿਆ?
ਕਿਆ ਬੰਬੀ ਦੇ ਬਣਾਏ?
ਹਾਂ, ਇੱਕ ਬੰਬੀ ਦੇ ਬਣਿਆ ਇਹਨਾਂ ਦਾ ਨਹਾਉਂਦਿਆਂ ਦਾ।
ਸਾਡੇ ਇੱਕ ਜਿਹੜਾ ਗਾਣੇ ਵਾਲਾ ਗਏ ਕਿ ਉਹ ਗਾਣੇ ਲੱਗੇ ਸੀ।
ਗਾਣੇ ਵਾਲਾ ਕਿਹੜਾ? ਆਹੋ, ਬੰਬੀ ਵਾਲਾ ਹੀ। ਆਹੋ, ਚਲਾਓ ਚੱਲੀਏ ਥੱਲੇ।
ਵੀਡੀਓ ਥੱਲੇ ਜਾਣ ਲੱਗੇ।
ਤੇ ਹੁਣ ਇਹ ਜਿਹੜੇ ਬੱਚੇ ਛੋਟੇ ਛੋਟੇ, ਇਹ ਮੇਰਾ ਬੜਾ ਸਾਥ ਦਿੰਦੇ ਆ। ਆਇਓ ਪਹਿਲਾਂ ਤੁਹਾਡੀ ਫੋਟੋ ਲੈ ਲਈਏ।
ਮੇਰੀ ਜ਼ਰੂਰ ਲੈ, ਮੈਂ ਸਾਰਿਆਂ ਨੂੰ ਦੱਸਣ ਡਿਆ।
ਹਾਂਜੀ, ਇਹ ਜਿਹੜੇ ਛੋਟੇ ਛੋਟੇ ਸਾਰੇ ਬੱਚੇ ਆ, ਇਹ ਮੇਰਾ ਬੜਾ ਸਾਥ ਦਿੰਦੇ ਆ ਵੀਡੀਓ ਬਣਾਉਣ ਦੇ ਵਿੱਚ। ਕਹਿੰਦੇ ਤੁਸੀਂ ਵੀਡੀਓ ਬਣਾਓ ਤੇ ਅਸੀਂ ਤੁਹਾਡੇ ਨਾਲ ਆ। ਤੇ ਇਹ ਹੁਣ ਮੇਰੇ ਨਾਲ ਨਾਲ ਹੀ ਰਹਿੰਦੇ ਆ ਜਦੋਂ ਜਦੋਂ ਵੀਡੀਓ ਬਣਦੀ ਆ। ਤੇ ਦੂਜੀ ਸਾਈਡ ਤੁਹਾਨੂੰ ਦਿਖਾਉਣ ਜਾਂਦੇ ਆ, ਉਹ ਵੀਰ ਹੋਣੀ ਉਧਰ ਬਾਲਣ ਕੱਟਣ ਦੇ ਆ, ਸ਼ਾਇਦ ਫੋਟੋ ਆ ਜੀ ਉਹਨਾਂ ਦੀ। ਹਾਂ, ਆ ਗਈ। ਉਹ ਉਧਰ ਬਾਲਣ ਕੱਟਣ ਦੇ ਆ। ਜਿਹੜਾ ਪਿੱਪਲ ਆ ਬਹੁਤ ਵੱਡਾ ਆ ਸੀ ਤੇ ਉਹਨੂੰ ਹੁਣ ਉਹ ਸਿੱਧੇ ਸਿੱਧੇ ਛਾਂਗਣ ਦੇ ਆ। ਸੋ ਖੈਰ, ਆਪਾਂ ਹੁਣ ਚੱਲਦੇ ਆ ਜੀ ਥੱਲੇ।
ਹਾਂਜੀ, ਚਲੋ ਜੀ, ਚਲੋ ਚਲੋ ਚਲੋ।
ਚਲੋ ਜੀ, ਚਲੋ ਥੱਲੇ ਚੱਲੀਏ। ਇੱਧਰ ਤੁਹਾਨੂੰ ਹੁਣ ਥੱਲੇ ਜਾ ਕੇ ਲੱਗੇ ਜੀ ਦਿਖਾਉਣ। ਹੁਣ ਅਸੀਂ ਚੱਲੇ ਆਂ ਥੱਲੇ ਉਹਨੇ ਵਾਲਾ ਵਿਊ ਵਿਖਾਉਣ ਤੇ ਵੀਰ ਹੁਣੀ ਸੇਵਾ ਕਰਨ ਦੇ ਆ। ਹਾਂਜੀ, ਸੱਤ ਆ ਜੀ। ਇੱਧਰ ਇੱਧਰ ਵੀਰ ਹੁਣੀ ਦਰਬਾਰ ਤੋਂ ਹੁੰਦਾ ਤੇ ਮੈਨੂੰ ਕਹਿੰਦੇ ਵੀਡੀਓ ਬੰਦ ਕਰ।
ਪਤਾ ਕਰਾਉਂਦਾ ਨਹੀਂ ਬੰਦ, ਕਹਿੰਦਾ ਨਹੀਂ ਬੰਦ ਕਰ। ਵੀਡੀਓ ਬਣਾਉਣ ਵਾਲਾ ਸੇਵਾ ਕਰਨ ਵਾਲਾ ਚਾਰ ਨਾਲ ਹੋਰ ਬਣਾਈ ਆਪ ਨਹੀਂ ਮੈਂ ਕਰਨਾ ਜੀ।
ਤੇ ਚਾਰਾਂ ਜਿਹੜੇ ਚਾਰ ਲਾਏ ਉਹਨਾਂ ਚਾਰਾਂ ਨੂੰ ਆਵਾਜ਼ ਮਾਰ ਲਾ। ਬਈ ਵੀਰ ਹੋਣੀ ਕਰਦਾ ਗੁੱਸਾ, ਕਹਿੰਦੇ ਸਾਡੀ ਨਹੀਂ ਫੋਟੋ ਆਉਣੀ ਚਾਹੀਦੀ ਵਲੌਗ ਦੇ ਵਿੱਚ। ਤੇ ਚਲੋ ਆਪਾਂ ਹੁਣ ਇਹਨਾਂ ਦੀ ਫੋਟੋ ਕੱਟ ਦਾਂਗੇ, ਖੈਰ ਕੋਈ ਗੱਲ ਨਹੀਂ। ਹੈ ਕੀ ਆ ਨਾ?
ਤੇ ਬਾਕੀ ਖੈਰ ਕੋਈ ਗੱਲ ਨਹੀਂ, ਆਪਾਂ ਨੂੰ ਨੀ ਕਿਸੇ ਦਾ ਗੁੱਸਾ, ਆਪਾਂ ਤੇ ਬਣਾਉਣੇ ਆ ਜੀ ਆਪਣੇ ਬਲੌਗ। ਚਲੋ ਡੰਡੋ ਮਿੰਡੀ। ਅੱਛਾ, ਕਹਿੰਦੇ ਮਨਵੀਰ ਵੀ ਕਰਦਾ ਗੁੱਸਾ ਵੀ ਸਾਡਾ ਨਾ ਬਣਾ ਤੂੰ ਵਲੌਗ। ਠੀਕ ਹੈ ਜੀ, ਮਨਵੀਰ ਦਾ ਵੀ ਆਪਾਂ ਦਵਾਂਗੇ ਕੱਟ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਜੀ ਦੀਵਾਨ ਹਾਲ। ਚਪਲਾਂ ਪਾ ਲਈਏ ਯਾਰ।
ਇਹ ਬਿੱਲੋ ਨੂੰ ਦਿਖਾ ਪਹਿਲਾਂ ਯਾਰ, ਉਹ ਬਾਹਰ ਗੁੱਸਾ ਆ ਪਰਸੋਂ ਦੇ।
ਕਿੱਥੇ ਬਿੱਲੋ? ਉਧਰ ਰਹਿਣ ਦੇ, ਉਧਰ ਨਹੀਂ ਜਾਣਾ। ਆ ਲੈ ਗੁਰੂਆ, ਪੈਰ ਕਹਿੰਦੇ ਸਾਰੇ ਗੰਦੇ ਹੋ ਗਏ ਯਾਰ। ਚਲਾਓ ਚੱਲੀਏ ਬਈ। ਹੁਣ ਚੱਲੇ ਆ ਜੀ ਅਸੀਂ ਥੱਲੇ। ਤੇ ਮੈਨੂੰ ਕਹਿੰਦੇ ਤੂੰ ਮੁੰਡੇ ਤੋੜਦਾ ਨਾਲੋਂ। ਖੈਰ ਕੋਈ ਗੱਲ ਨਹੀਂ, ਆਪਾਂ ਤੋੜਦੇ ਹੀ ਸਹੀ, ਆਪਾਂ ਤੋੜਦੇ ਹੀ ਆ ਮੁੰਡੇ, ਕੋਈ ਗੱਲ ਨਹੀਂ, ਆਪਾਂ ਕਿਸੇ ਨਾ ਕਿਸੇ ਬੰਨੇ ਤਾਂ ਲਾਉਣੇ ਹੀ ਆ। ਇਹਨਾਂ ਨੂੰ ਕੀ ਪਤਾ ਲੋਕਾਂ ਨੂੰ, ਕਿਉਂ ਮੁੰਡਿਓ, ਹਨਾ ਜੀ।
ਦੇ ਕੰਮੇ ਲਾਇਆ ਆ।
ਮੈਂ ਤੁਹਾਡੀ ਜਾ ਕੇ ਹੁਣ ਕਰ ਦਿਓ ਸਾਰਾ ਤੇ ਉਹ ਕੁੱਗੇ ਤੁਹਾਨੂੰ ਮਨਾ ਮੈਨੂੰ ਤੁਹਾਨੂੰ ਮਨਾ ਤੇ ਵਧੀਆ ਭਾ ਤੈਨੂੰ ਫੜਿਆ ਫੜਿਆ ਕਿੰਨੇ? ਮੈਂ ਦੋ ਚੁੱਪ ਤੇ ਦਿੱਤੀ ਜਿਹੜੀ ਨਾ ਉਹ ਉਹਦਾ ਨਾਂ ਵਿਚੋਲਾ ਨਾ ਉਹ ਦਾ ਇਹਦਾ ਸਿੱਧਾ ਲਿਆ ਕੇ ਭਾ ਤੇ ਤੇਰੇ ਫੜਿਆ ਕਦੋਂ ਆ? ਅੱਜ ਮੈਂ ਤੁਹਾਨੂੰ ਉਹਨਾਂ ਕੁੱਤੇ ਛੱਡ ਦੇ।
ਇੱਧਰ ਸਾਰੇ ਦਰਬਾਰ ਦੇ ਫੁੱਲ ਵਗੈਰਾ ਸਾਰਾ ਕੁਝ ਧੋ ਕੇ ਸਾਫ਼ ਕਰਕੇ ਤੇ ਸਾਰੇ ਰੱਖੇ ਹੋਏ ਆ ਮੰਜਿਆਂ ਤੇ। ਇੱਧਰ ਇੱਧਰ ਲੰਗਰ ਆ, ਪ੍ਰਸ਼ਾਦਾ ਸਿੰਘਾਂ ਵਾਸਤੇ ਤਿਆਰ ਹੋਣ ਦਿਆ। ਦੂਜੀ ਸਾਈਡ ਲੋਹ ਤੇ ਵੀ ਪੋਚਾ ਫੇਰਿਆ ਜਾ ਰਿਹਾ ਵਾ। ਉਧਰ ਵੀ ਸਾਰੇ ਜਿੰਨਾ ਕੱਚਾ ਥਾਂ ਵਾ ਸਾਰੇ ਤੇ ਪੋਚਾ ਫੇਰਿਆ ਜਾ ਰਿਹਾ, ਪਰਲੀ ਸਾਈਡ ਵੀ। ਤੇ ਉਧਰ ਪਰੇ ਦਰਬਾਰ ਦੇ ਵੀ ਸਾਰੇ ਦਰਾਈਆਂ ਤਲਾਈਆਂ ਸਾਰੀਆਂ ਬਾਹਰ ਕੱਢੀਆਂ ਵਾ। ਓਏ ਰੋਣਾ ਨਹੀਂ ਆ, ਤੇਰੀ ਫੋਟੋ ਲੈਂਦਾ ਹੁਣ ਵੇਖ ਲੈ ਕੈਮਰੇ 'ਚ। ਓਏ ਤੇਰੀ ਫੋਟੋ ਲੈ ਲਾਂ ਕੈਮਰੇ 'ਚ। ਹੈਂ ਹੱਸ ਵਾ। ਹਾਏ ਹਾਏ ਹਾਏ, ਘਰੇ ਜਾਣਾ ਈ ਤੇ ਮੰਮੀ ਤੋਂ ਜਾਣਾ? ਜਾਣਾ ਮੰਮੀ ਤੋਂ? ਵਾਹ, ਸਾਡਾ ਕਾਕਾ ਬੈਠਾ ਏ। ਓ ਕਾਕਾ ਬੈਠਾ ਏ, ਵੇਖ ਲਾ। ਇੱਧਰ ਤਾਜਵੀਰ ਹੋਣੀ ਤੇ ਰੋਟੀ ਖਾਣ ਲੱਗ ਪਏ ਆ। ਹੈਂ ਨਾ ਫੋਨ ਤੇ ਮੇਰਾ ਵਾ। ਨਹੀਂ ਨਹੀਂ, ਓਏ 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 ਰੋਣਾ ਨਹੀਂ, ਰੋਈ ਦਾ ਥੋੜਾ ਹੁੰਦਾ ਵਾ।
ਕੋਈ ਕਰਦੇ ਕੋਈ ਕਰਦੇ ਕੋਈ।
ਉਈ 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 ਉਈ।
ਆ ਲੈ ਤੂੰ ਫੜ ਲੈ ਫੋਨ ਮੇਰਾ। ਸੋ ਮਿੱਤਰੋ, ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਆਂਟੀ, ਤੁਸੀਂ ਵੇਖਦੇ ਵਲੌਗ?
ਨਾ, ਸਾਡਾ ਫੋਨ ਵੀ ਨਹੀਂ, ਉਹ ਵੀਰਾਂ ਤੇਰੇ ਕੋਲ ਹੁੰਦਾ ਵਾ।
ਕਿੰਨੇ ਕਿੰਨੇ ਫੋਨ ਤੁਹਾਡੇ ਘਰਾਂ ਦੇ?
ਉਹ ਮੁੰਡੇ ਸਾਡੇ ਨੇ ਦੋ ਖਰਾਬ ਕਰਤੇ ਹੁਣ।
ਨਹੀਂ, ਮੈਂ ਮਿੱਤਰੋ ਝੂਠ ਮਾਰਦਾ ਇਹ ਗੱਲ।
ਨਹੀਂ, ਸੌ ਲੱਗੇ ਗੁਰੂ ਘਰ ਆ।
ਐ ਚਲੋ ਕੋਈ ਨਹੀਂ।
ਹਾਂ। ਇਹਨਾਂ ਕੋਲੇ, ਦੋ ਭਰਾਵਾਂ ਕੋਲ।
ਐ ਹਾਂ।
ਹੁਣ ਲਿਆ ਵਾ।
ਅੱਛਾ।
WhatsApp ਚਲਾਉਂਦੇ ਸਾਡੇ ਨਿਆਣੇ ਦਾ ਪੜ੍ਹਨ ਲੱਗੇ, ਸਕੂਲ ਦਾ ਮੁੰਡੇ ਦਾ ਖਰਾਬ ਹੋ ਗਿਆ, ਮੈਂ ਨਵਾਂ ਲੈਣਾ ਵਾ।
ਠੀਕ ਹੈ, ਚਲੋ ਕੋਈ ਗੱਲ ਨਹੀਂ। ਮਿੱਤਰੋ, ਵੀਡੀਓ ਵਧੀਆ ਲੱਗੀ ਹੋਵੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਆਹ ਗੈਂਗ ਆਉਂਦੀ ਇੱਕ ਤੁਰੀ।
ਮਨ ਵੱਲ।
ਤੇ ਮਿਲਦੇ ਆਂ ਜੀ ਆਪਾਂ ਤੁਹਾਨੂੰ ਹੁਣ ਨਵੀਂ ਵੀਡੀਓ ਦੇ ਵਿੱਚ, ਮੇਲੇ ਦੇ ਵਲੌਗਾਂ ਦੇ ਵਿੱਚ ਮਿਲਾਂਗੇ। ਲੋਕ ਦੁਨੀਆ ਬੜੀਆਂ ਗੱਲਾਂ ਕਰਦੀ ਆ, ਮੈਨੂੰ ਪਤਾ ਨਹੀਂ ਕੀ ਗੱਲ ਆ ਯਾਰ, ਹੁਣ ਮੈਂ ਕੀ ਕਵਾਂ, ਆਪੇ ਮੇਰੇ ਤੋਂ ਸੜਦੇ ਆ ਜਾਂ ਮੇਰੇ ਤੇ ਲੱਗਦੇ ਆ, ਮੈਂ ਆਪ ਨਹੀਂ ਸਮਝਣ ਡਿਆ। ਤੇ ਬੜੀ ਈਰਖਾ, ਮਤਲਬ ਬਹੁਤੀ ਈਰਖਾ ਖਾਂਦੀ ਕਈ ਵਾਰੀ ਯਾਰ, ਬੜਾ ਮਨ ਦੁਖੀ ਹੁੰਦਾ ਵੀ ਯਾਰ ਇਹਨਾਂ ਕਰਕੇ ਤੂੰ ਵਲੌਗ ਬਣਾਉਣ ਡਿਆ, ਵੀ ਤੂੰ ਇਹਨਾਂ ਦੇ ਹਿਸਟਰੀ ਇੱਕ ਸੇਵ ਕਰਕੇ ਰੱਖਣ ਡਿਆ ਇੰਟਰਨੈਟ ਤੇ, ਜਿਹੜੇ ਤੈਨੂੰ ਇੰਨਾ ਮਾੜਾ ਬੋਲਦੇ ਜਾਂ ਇਸ ਤਰ੍ਹਾਂ ਤੇਰੇ ਨਾਲ ਕਰਦੇ ਆ ਯਾਰ। ਬੜਾ ਕਈ ਵਾਰੀ ਨਾ ਮਨ ਨੂੰ ਦੁੱਖ ਜਾਂਦਾ, ਪਰ ਫਿਰ ਵੀ ਸੋਚੀਦਾ ਕਿ ਯਾਰ ਹਾਂ, ਜਿਹੜਾ ਕੰਮ ਆਪ ਨੂੰ ਚੰਗਾ ਲੱਗਦਾ ਨਾ ਉਹ ਕਰਨਾ ਚਾਹੀਦਾ। ਹੁਣ ਮੈਨੂੰ ਚੰਗੇ ਲੱਗਦੇ, ਜਿਹੜੀ ਚੀਜ਼ ਮੈਨੂੰ ਚੰਗੀ ਲੱਗਦੀ ਉਹ ਮੈਂ ਕਰਦਾ ਵਾਂ। ਤੇ ਇਹ ਜਿਹੜੇ ਲੋਕ ਆ ਨਾ, ਇਹ ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗਦੀ ਜਾਂ ਤੁਸੀਂ ਕਿਸੇ ਦੀ ਇੱਛਾ ਨਾਲ ਵੀ ਕਰੋਗੇ ਨਾ, ਇਹ ਤੁਹਾਨੂੰ ਫਿਰ ਵੀ ਕਹਿਣਗੇ ਵੀ ਯਾਰ ਤੂੰ ਆਹ ਕੰਮ ਨਹੀਂ ਚੰਗਾ ਕਰਨ ਡਿਆ। ਇਸ ਕਰਕੇ ਆਪਣੀ ਮਰਜ਼ੀ ਕਰੋ। ਤੇ ਆਪਾਂ ਫੇਰ ਕਿਸੇ ਦਿਨ ਤੁਹਾਨੂੰ ਮਿਲਾਂਗੇ, ਉਸ ਦਿਨ ਆਪਾਂ ਆਪਣੇ ਦਿਲ ਦੀਆਂ ਗੱਲਾਂ ਸਾਰੀਆਂ ਸਾਂਝੀਆਂ ਕਰਾਂਗੇ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।